ਮੇਰਾ ਬੇਟਾ ਬੜਾ ਜਵਾਨ, ਮੈਨੂੰ ਧੋਖਾ ਦੇ ਗਿਆ ਵੀਰ ਜੀ ਮੇਰਾ ਬੇਟਾ। ਇਹ ਬਾਬੇ ਬੁੱਢੇ ਗਿਆ ਸੀ ਮੱਥਾ ਟੇਕਣ ਤੇ ਐਕਸੀਡੈਂਟ ਹੋ ਗਿਆ ਤੇ ਵੀਰ ਜੀ ਮੈਂ ਉਦੋਂ ਵੀ ਦਿਹਾੜੀ ਗਈ ਹਾਂ।
ਪਾਪਾ ਨੂੰ ਕੀ ਹੋ ਗਿਆ?
ਉਹ ਨਾ ਜਦੋਂ ਵੱਡਾ ਬੇਟਾ ਪੂਰਾ ਹੋ ਗਿਆ ਨਾ, ਤੇ ਉਦੋਂ ਮਤਲਬ ਕਿ ਜਿੱਦਾਂ ਦਿਮਾਗ 'ਚ ਹੀ ਕੋਈ ਹਿੱਲ ਉੱਠ ਗਈ, ਘਰ ਨੂੰ ਵੀ ਅੱਗ ਲਾ ਕੇ ਸਾਰੇ ਨੂੰ ਚਲੇ ਗਿਆ ਸੀ। 9 ਸਾਲ ਹੋ ਗਏ ਆ, 10 ਉਹਨੂੰ ਗਏ ਨੂੰ ਸਾਨੂੰ ਛੱਡ ਕੇ।
ਆਇਆ ਨਹੀਂ?
ਨਹੀਂ ਵੀਰ ਜੀ, ਉਹ ਨਹੀਂ ਆਇਆ ਵੀ।
ਤੇ ਭੈਣੇ, ਦਰਵਾਜ਼ੇ ਨਹੀਂ ਲੱਗੇ ਇਹਨਾਂ?
ਨਹੀਂ ਵੀਰ ਜੀ, ਆ ਵੇਖੋ, ਵੇਖ ਸਾਡੇ ਖਾਲੀ ਬਿਲਕੁਲ ਆ ਵੇਖ।
ਖਾਲੀ ਹੈ ਸਾਰਾ?
ਖਾਲੀ ਡੱਬੇ ਆ, ਇੱਧਰ ਵੇਖ ਲਓ ਵੀਰ ਜੀ।
ਦਿਹਾੜੀ ਲੱਗਦੀ ਰੋਜ਼?
ਦਿਹਾੜੀ ਲੱਗਦੀ ਆ, ਕਦੇ ਲੱਗ ਗਈ, ਕਦੇ ਨਾ ਲੱਗ ਗਈ, ਰੋਜ਼ ਦਿਹਾੜੀ ਨਹੀਂ ਨਾ। ਹੁਣ ਅੱਜ ਗਈ ਹਾਂ ਦੋ ਤਿੰਨ ਦਿਨਾਂ ਬਾਅਦ। ਮੇਰਾ ਬੇਟਾ ਬੜਾ ਜਵਾਨ, ਮੈਨੂੰ ਧੋਖਾ ਦੇ ਗਿਆ ਵੀਰ ਜੀ ਮੇਰਾ ਬੇਟਾ। ਇਹ ਬਾਬੇ ਬੁੱਢੇ ਗਿਆ ਸੀ ਮੱਥਾ ਟੇਕਣ ਤੇ ਐਕਸੀਡੈਂਟ ਹੋ ਗਿਆ ਤੇ ਵੀਰ ਜੀ ਮੈਂ ਉਦੋਂ ਵੀ ਦਿਹਾੜੀ ਗਈ ਹਾਂ ਤੇ ਮੈਨੂੰ ਮਗਰ ਲੈਣ ਗਏ ਤੇ ਮੈਂ ਗੁਰੂ ਨਾਨਕ ਹਸਪਤਾਲ ਜਾ ਕੇ ਵੇਖਿਆ ਤੇ ਉੱਥੇ ਪੂਰਾ ਹੋਇਆ ਪਿਆ।
ਅੱਛਾ, ਐਕਸੀਡੈਂਟ ਹੋ ਗਿਆ ਸੀ?
ਐਕਸੀਡੈਂਟ ਹੋ ਗਿਆ ਵੀਰ ਜੀ ਮੁੰਡੇ ਨੂੰ ਨਾ, ਮੈਂ ਸੁੱਤੇ ਨੂੰ ਛੱਡ ਗਈ ਹਾਂ, ਕੰਮ ਤੇ ਚਲ ਗਈ 7 ਵਜੇ ਹੀ। ਮੇਰਾ ਕਮਾਈ ਵਾਲਾ ਨਹੀਂ ਕੋਈ, ਮੈਂ ਇਕੱਲੀ ਕਮਾਵਾਂ। ਮੇਰੀ ਬੇਟੀ ਦੀ ਵੀ ਘਰ ਵਾਲੇ ਦੀ ਡੈਥ ਹੋ ਗਈ, ਉਹ ਹਸਪਤਾਲ ਲੱਗੀ ਆ ਤੇ ਇਸ ਕਰਕੇ ਮੈਂ ਇਕੱਲੀ ਘਰ 'ਚ ਕਮਾਉਣ ਵਾਲੀ ਤੇ ਜਾਂ ਮੇਰੀ ਬੇਟੀ ਵਿਚਾਰੀ 2000 ਰੁਪਈਆ ਲੈਂਦੀ, ਮੈਂ ਝੂਠ ਨਹੀਂ ਮਾਰਨਾ ਵੀਰ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਇਸ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਦਿਹਾੜੀ ਲੱਭ ਜੇ, ਸਵੇਰੇ ਮੈਂ ਪੈਲਸ 'ਚ ਜਿਸ ਤਰ੍ਹਾਂ ਗਈ ਹਾਂ।
ਕਿਹੜੀ ਕਲਾਸ 'ਚ ਪੜ੍ਹਦਾ?
ਥਰਡ।
ਫੀਸ ਭਰਦਾ ਹੁਣ? ਕਿਉਂ? ਮੰਮਾ ਕੀ ਕੰਮ ਕਰਦੇ ਆ?
ਪੈਲਸ 'ਚ।
ਪੈਲਸ 'ਚ ਜਾਂਦੇ ਆ ਤੇ ਫਿਰ ਫੀਸ ਨਹੀਂ ਭਰੀ ਜਾਂਦੀ ਪੁੱਤ? ਹੂੰ। ਪਾਪਾ ਨੂੰ ਕੀ ਹੋ ਗਿਆ?
ਉਹ ਨਾ ਜਦੋਂ ਵੱਡਾ ਬੇਟਾ ਪੂਰਾ ਹੋ ਗਿਆ ਨਾ, ਤੇ ਉਦੋਂ ਮਤਲਬ ਕਿ ਜਿੱਦਾਂ ਦਿਮਾਗ 'ਚ ਹੀ ਕੋਈ ਹਿੱਲ ਉੱਠ ਗਈ, ਘਰ ਨੂੰ ਵੀ ਅੱਗ ਲਾ ਕੇ ਸਾਰੇ ਨੂੰ ਚਲੇ ਗਿਆ ਸੀ। 9 ਸਾਲ ਹੋ ਗਏ ਆ, 10 ਉਹਨੂੰ ਗਏ ਨੂੰ ਸਾਨੂੰ ਛੱਡ ਕੇ।
ਆਇਆ ਨਹੀਂ?
ਨਹੀਂ ਵੀਰ ਜੀ, ਉਹ ਨਹੀਂ ਆਇਆ ਵੀ। ਅਸੀਂ ਝੂਠ ਨਹੀਂ ਬੋਲਣਾ ਵੀ, ਸਾਨੂੰ ਨਹੀਂ ਪਤਾ ਵੀ ਉਹ ਹੈਗਾ ਵੀ ਆ ਕਿ ਨਹੀਂ ਵੀ ਹੈਗਾ ਵੀਰ ਜੀ। ਇਹੋ ਜੀ।
ਠੀਕ ਹੈ, ਪਰਲਾ ਕਮਰਾ ਦੇਖ ਲਓ। ਤੇ ਭੈਣੇ, ਦਰਵਾਜ਼ੇ ਨਹੀਂ ਲੱਗੇ ਇਹਨਾਂ?
ਨਹੀਂ ਵੀਰ ਜੀ, ਆ ਵੇਖੋ, ਵੇਖ ਸਾਡੇ ਖਾਲੀ ਬਿਲਕੁਲ ਆ ਵੇਖ ਲਓ।
ਖਾਲੀ ਹੈ ਸਾਰਾ?
ਖਾਲੀ ਡੱਬੇ ਆ, ਇੱਧਰ ਵੇਖ ਲਓ ਵੀਰ ਜੀ।
ਦਿਹਾੜੀ ਲੱਗਦੀ ਰੋਜ਼?
ਦਿਹਾੜੀ ਲੱਗਦੀ ਆ, ਕਦੇ ਲੱਗ ਗਈ, ਕਦੇ ਨਾ ਲੱਗ ਗਈ, ਰੋਜ਼ ਦਿਹਾੜੀ ਨਹੀਂ ਨਾ। ਹੁਣ ਅੱਜ ਗਈ ਹਾਂ ਦੋ ਤਿੰਨ ਦਿਨਾਂ ਬਾਅਦ।
ਜਵਾਈ ਮੁੱਕ ਗਿਆ?
ਜਵਾਈ ਮੁੱਕ ਗਿਆ ਮੇਰਾ ਤੇ
ਭੈਣੇ, ਔਖਾ ਨਹੀਂ ਹੋ ਗਿਆ?
ਉਹ ਬੜਾ ਔਖਾ ਵੀਰ ਜੀ, ਉਹਦੇ ਵੀ ਬੇਟੇ ਦੀ ਦਵਾਈ ਚੱਲਦੀ ਆ, ਉਹਨੂੰ ਦੌਰਾ ਪੈ ਜਾਂਦਾ ਮਿਰਗੀ ਦਾ। ਅਸੀਂ ਰੋਟੀਆਂ ਰਹਿ ਜਾਈਦਾ ਕਿਸੇ ਟਾਈਮ ਤੇ, ਤੇ ਉਹਦੀ ਦਵਾਈ ਤੋਂ ਨਹੀਂ ਰਹਿੰਦੀ ਮੈਂ।
ਕਿਉਂਕਿ ਉਹ ਬੇਟਾ ਇਕੱਲਾ ਵਾ, ਬੇਟੇ ਦੇ ਸਿਰ ਤੇ ਹੀ ਉਹ ਕੱਟਣ ਡਈ ਤੇ ਬੇਟੇ ਦੇ ਸਿਰ ਤੇ ਹੀ ਮੈਂ ਕੱਟਣ ਡਈ ਹਾਂ। ਅਸੀਂ ਮਾਵਾਂ ਧੀਆਂ ਵੀਰ ਜੀ, ਬੜਾ ਔਖਾ ਗੁਜ਼ਾਰਾ ਸਾਡਾ ਚੱਲਦਾ ਹੈ। ਤੇ ਉਹ ਇਸ ਤਰ੍ਹਾਂ ਹੀ ਆ ਵੀਰ ਜੀ, ਢੱਠੇ ਢੁੱਠੇ ਹੀ ਆ ਸਾਡੇ। ਮੈਂ ਜਦੋਂ ਨਹਾਉਣਾ ਹੁੰਦਾ, ਕਦੀ ਇੱਧਰ ਵੇਖ ਉੱਧਰ ਵੇਖ, ਵੀ ਕੋਠਿਆਂ ਤੇ ਲੋਕਾਂ ਦੇ ਕੋਠੇ ਮੈਂ ਡੱਕ ਥੋੜ੍ਹੀ ਸਕਦੀ ਹਾਂ। ਤੜਕੇ ਹਨੇਰੇ ਹਨੇਰੇ ਮੈਨੂੰ ਇਸ਼ਨਾਨ ਕਰਨਾ ਪੈਂਦਾ, ਸਾਡਾ ਕੋਈ ਮਤਲਬ ਕਿ ਹੈਗਾ ਨਹੀਂ।
ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।